ਬਿਲਕੁਲ, ਅੱਜ ਅਸੀਂ ਉਸ ਇਲਾਕੇ ਦੇ ਵਿੱਚ ਮੌਜੂਦ ਹਾਂ ਜਿੱਥੇ ਪਿਛਲੇ ਸਾਲ ਸਾਰਾ ਇਲਾਕਾ ਜਿਹੜਾ ਜਲ ਥਲ ਹੋ ਗਿਆ ਸੀ ਤੇ 4-4 ਫੁੱਟ ਜਿਹੜਾ ਪਾਣੀ ਉਹ ਭਰ ਗਿਆ ਸੀ। ਸੋ ਬਿਲਕੁਲ ਜਿਹੜੀ ਤਸਵੀਰ ਹੈ ਤੁਹਾਨੂੰ ਦਿਖਾ ਦਿੰਦੇ, ਸੋਣ ਭਾਦੋ ਦੇ ਜਿਹੜੇ ਬਰਸਾਤਾਂ ਦੇ ਦਿਨਾਂ ਤੋਂ ਪਹਿਲਾਂ ਹੀ ਜਿਹੜਾ MLA ਅਸ਼ੋਕ ਪ੍ਰੈਸ਼ਰ ਪੱਪੀ ਦੇ ਵੱਲੋਂ ਜਿਹੜਾ ਇਸ ਨੂੰ ਜਿਹੜਾ ਬਿਲਕੁਲ ਜਿਹੜੀ ਡਿਵੈਲਪਮੈਂਟ ਹੈ ਉਹ ਕੀਤੀ ਜਾ ਰਹੀ ਤਾਂ ਕਿ ਕਿਸੇ ਵੀ ਲੋਕਾਂ ਨੂੰ ਕਿਸੇ ਤਰੀਕੇ ਜਿਹੜੀ ਪਰੇਸ਼ਾਨੀ ਹੈ ਉਹ ਨਾ ਆਵੇ। ਸੋ ਗੱਲਬਾਤ ਕਰਨ ਦੇ ਲਈ MLA ਅਸ਼ੋਕ ਪ੍ਰੈਸ਼ਰ ਪੱਪੀ ਸਾਡੇ ਨਾਲ ਨੇ, ਗੱਲਬਾਤ ਉਹ ਕਰ ਲੈਂਦੇ ਆ। MLA ਸਾਹਿਬ, ਗੱਲ ਕਰੀਏ, ਪਿਛਲੇ ਸਾਲ ਸਾਰਾ ਜਿਹੜਾ ਇਲਾਕਾ ਜਲ ਥਲ ਹੋ ਗਿਆ ਸੀ ਤੇ ਇਸ ਵਾਰ ਤੁਹਾਡੇ ਵੱਲੋਂ ਪਹਿਲਾਂ ਹੀ ਜਿਹੜਾ ਕੰਮ ਕਰਨਾ ਸ਼ੁਰੂ ਕਰਤਾ ਜੀ।
ਦੇਖੋ, ਕੰਮ ਕਰਾਂਗੇ ਕਿਉਂਕਿ ਬਰਸਾਤ ਦਾ ਕੋਈ ਲਿਮਟ ਨਹੀਂ ਹੁੰਦੀ। ਜਦੋਂ ਬਰਸਾਤ ਹੁੰਦੀ ਆ ਤੇ ਬਰਸਾਤ ਦੇ ਵਿੱਚ ਕੋਈ ਇਹ ਲਿਮਟ ਨਹੀਂ ਹੁੰਦੀ ਵੀ ਕਿੰਨੀ ਬਰਸਾਤ ਪੈ ਜਾਵੇ। ਪਰ ਸਾਡੇ ਨਗਰ ਨਿਗਮ ਕਮਿਸ਼ਨਰ ਅਦਿੱਤਿਆ ਸਰ, ਉਹ ਮੇਰੇ ਨਾਲ ਨੇ। ਅੱਜ ਉਹ ਆਪ ਦੇਖ ਰਹੇ ਆ ਵੀ ਇੱਥੇ ਕਿਹੜੀ ਚੀਜ਼ ਦੀ ਕਿੱਦਾਂ ਜ਼ਰੂਰਤ ਪੂਰੀ ਹੋਊਗੀ ਕਿਉਂਕਿ ਕੰਮ ਹੋਣ ਤੋਂ ਬਾਅਦ ਤਾਂ ਕੋਈ ਫਾਇਦਾ ਨਹੀਂਗਾ।
ਜੀ। ਬਿਲਕੁਲ।
ਜੇ ਲੋਕਾਂ ਨੂੰ ਇਹ ਔਖਾ ਟਾਈਮ ਦੇਖਣ ਨੂੰ ਮਿਲ ਗਿਆ ਤੇ ਬਾਅਦ ਚ ਦਾ ਕੰਮ ਕਰੇ ਦਾ ਕੋਈ ਫਾਇਦਾ ਨਹੀਂ। ਇਸ ਕਰਕੇ ਅਦਿੱਤਿਆ ਸਰ ਨੂੰ ਮੈਂ ਕੀਤੀ ਬੇਨਤੀ, ਅੱਜ ਮੇਰੇ ਨਾਲ ਆ ਕੇ ਆਪ ਮੌਕੇ ਤੇ, ਪਹਿਲਾਂ ਵੀ ਜਦੋਂ ਬੁਲਾਈਦਾ ਇਸ ਕੰਮ ਲਈ ਉਹ ਆਪ ਸੀਰੀਅਸ ਨੇ, ਆਪ ਇਸ ਕੰਮ ਨੂੰ ਵਜਨ ਲੈ ਕੇ ਕਰ ਰਹੇ ਆ।
ਜੀ, ਅੱਛਾ MLA ਸਾਹਿਬ, ਗੱਲ ਕਰੀਏ, ਇਹ ਉਹੀ ਇਲਾਕਾ ਹੈ ਜਿੱਥੇ 4-4 5-5 ਫੁੱਟ ਜਿਹੜਾ ਪਾਣੀ ਭਰ ਗਿਆ ਸੀ ਤੇ ਲੋਕਾਂ ਦਾ ਜਿਹੜਾ ਘਰ ਹੈ ਜਲ ਥਲ ਹੋ ਗਏ ਸੀ। ਸੋ ਇਸ ਤੋਂ ਤੁਸੀਂ ਘਰਾਂ ਦੇ ਵਿੱਚ ਜਿਹੜੇ ਰਾਸ਼ਨ ਪਾਣੀ ਉਹ ਵੀ ਪਹੁੰਚਾਇਆ ਸੀਗਾ। ਸੋ ਬਿਲਕੁਲ ਜਿਹੜੀ ਵੀਡੀਓ ਵੀ ਕਾਫੀ ਵਾਇਰਲ ਹੋਈ ਸੀ। ਤੋਂ ਇਸ ਤੋਂ ਬਾਅਦ ਜਿਹੜਾ ਪਹਿਲਾਂ ਹੀ ਹੁਣ ਜਿਹੜਾ ਇਹ ਛੱਤਿਆ ਜਾਵੇਗਾ ਤੇ ਕਿੰਨੇ ਕੁ ਦੀ ਜਿਹੜੀ ਲਾਗਤ ਨਾਲ ਕੰਮ ਸ਼ੁਰੂ ਕੀਤਾ ਗਿਆ ਜੀ?
ਦੇਖੋ, ਇਹ ਸਾਡਾ ਪੁਰਾਣਾ ਸ਼ਹਿਰ ਆ, ਟੋਕਾ ਮਹੱਲਾ ਵਾ।
ਜੀ।
ਇੱਥੇ ਸਾਡੇ ਆਪਣੇ ਪਰਿਵਾਰ ਜਿਹੜੇ ਰਹਿੰਦੇ ਆ, ਉਹ ਆਪ ਇਸ ਕੰਮ ਨੂੰ ਵੀ ਸਾਡਾ ਸਾਥ ਦਿੰਦੇ ਆ ਪੂਰਾ।
ਜੀ।
ਪਰ ਸਾਡਾ ਜਿਹੜਾ ਕੰਮ ਆ ਹੁਣ ਅੱਜ ਨਾਲਾ ਢੱਕਣ ਦਾ, ਨਾਲਾ ਛੱਤਣ ਦਾ ਪ੍ਰੋਗਰਾਮ ਜਿਹੜਾ ਬਣਿਆ ਹੋਇਆ ਸਾਡਾ, ਉਹਦੇ ਵਿੱਚ ਸਾਡੇ ਸਾਰੇ ਹੀ ਜਿਹੜੇ ਜਿਹੜੇ ਇਸ ਪ੍ਰੋਜੈਕਟ ਦੇ ਨਾਲ ਠੇਕੇਦਾਰ ਆ ਜਾਂ ਜਿਹੜੇ ਬੰਦਿਆਂ ਦੀ ਜ਼ਿੰਮੇਵਾਰੀ ਬਣਦੀ ਆ, ਅਦਿੱਤਿਆ ਸਰ ਕਮਿਸ਼ਨਰ ਨਗਰ ਨਿਗਮ, ਉਹ ਆਪ ਸਾਰਿਆਂ ਨਾਲ ਗੱਲਬਾਤ ਕਰਕੇ ਆਪ ਇਸ ਕੰਮ ਨੂੰ ਪੂਰਾ ਕਰਨ ਲਈ ਔਰ ਸਾਫ ਸੁਥਰਾ ਕਰਨ ਲਈ ਅੱਜ ਮੇਰੇ ਨਾਲ ਅਸੀਂ ਜਾ ਕੇ ਵਿਜ਼ਿਟ ਕਰ ਰਹੇ ਹਾਂ।
ਜੀ,
ਅਦਿੱਤਿਆ ਸਰ ਦੀ ਨਾਲ ਲਾ ਕੇ ਜਿਵੇਂ ਕੰਮ ਹੋਊਗਾ ਸਾਫ ਸੁਥਰਾ ਕਰਾਵਾਂਗੇ।
ਤਾਂ ਸਰ, ਜਿਹੜੀ ਪਰੇਸ਼ਾਨੀ ਪਿਛਲੇ ਸਾਲ ਲੋਕਾਂ ਨੂੰ ਆਈ ਸੀ, ਪਾਣੀ ਜਿਹੜਾ ਜ਼ਿਆਦਾ ਜਲ ਥਲ ਹੋ ਗਿਆ ਸੀ ਸਰ, ਉਹ ਪਰੇਸ਼ਾਨੀ ਤਾਂ ਨਹੀਂ ਹੈਗੀ ਜੀ ਇਸ ਵਾਰ?
ਦੇਖੋ, ਪਰੇਸ਼ਾਨੀਆਂ ਦੂਰ ਕਰਨ ਲਈ ਤਾਂ ਨਾਲੇ ਦੇ ਵਿੱਚ ਅੱਜ ਵੀ ਹੁਣ ਵੀ ਬਰਸਾਤ ਹਲਕੀ ਹਲਕੀ ਪੈ ਰਹੀ ਆ।
ਜੀ।
ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਲੰਟੀਅਰ ਸਾਥੀ ਆ, ਇਸ ਵਾਰਡ ਤੋਂ ਅਜੇ ਨਈਅਰ ਟੈਂਕੀ ਜੀ, ਸਾਰੇ ਜਿੰਨੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ, ਸਾਰੇ ਅਸੀਂ ਇਲਾਕੇ ਮੌਕੇ ਤੇ ਦੇਖ ਕੇ ਜੋ ਸਾਨੂੰ ਲੋਕਾਂ ਨੂੰ ਤਕਲੀਫ ਨਾ ਹੋਵੇ ਉਹ ਕਰੀਏ।
ਜੀ,
ਉਹ ਲੋਕ ਜਿਹੜੇ ਆ, ਤਕਲੀਫ ਦਾ ਅਗਰ ਸਾਹਮਣਾ ਉਹ ਲੋਕਾਂ ਦਾ ਨਹੀਂ ਹੁੰਦਾ, ਉਹ ਸਾਡਾ ਆਪਣਾ ਹੁੰਦਾ। ਲੋਕ ਸਾਡੇ ਨੇ, ਜੇ ਅਸੀਂ ਲੋਕਾਂ ਦੀ ਤਕਲੀਫ ਨਹੀਂ ਦੂਰ ਕਰਨੀ, ਫਿਰ ਇਹਨਾਂ ਲੋਕਾਂ ਨੇ ਸਾਨੂੰ ਸੇਵਾਦਾਰ ਬਣਾਇਆ ਵਾ। ਸਾਡੇ ਅੱਜ ਆਮ ਆਦਮੀ ਪਾਰਟੀ ਦੇ ਮੱਕੜ ਜੀ, ਸਾਰੇ ਜਿੰਨੇ ਵੀ ਇਹਨਾਂ ਦੇ ਨਾਲ ਸਾਥੀ ਆ, ਸਾਰੇ ਜੋਲੀ ਜੀ, ਸਭ ਬੇਦੀ ਜੀ, ਸਾਰੇ ਅਸੀਂ ਰਲ ਕੇ ਕੱਲੇ ਕੱਲੇ ਕੰਮ ਨੂੰ ਪੂਰਾ ਕਰਾਂਗੇ ਔਰ ਲੋਕਾਂ ਦੀ ਸੇਵਾ ਜਿਹੜੀ ਆ ਉਹ ਪੂਰੀ ਕਰਕੇ ਦਿਖਾਵਾਂਗੇ।
ਸੋ ਬਿਲਕੁਲ MLA ਅਸ਼ੋਕ ਪ੍ਰੈਸ਼ਰ ਪੱਪੀ ਨਾਲ ਗੱਲਬਾਤ ਕੀਤੀ। ਜਿਹੜੀਆਂ ਤਸਵੀਰਾਂ ਨੇ ਇੱਕ ਵਾਰ ਫਿਰ ਤੁਹਾਨੂੰ ਦਿਖਾ ਦਿੰਦੇ। ਜੇ ਗੱਲ ਕਰੀਏ ਤਾਂ ਪਿਛਲੇ ਸਾਲ ਆਮ ਲੋਕਾਂ ਨੂੰ ਜਿਹੜੀ ਕਾਫੀ ਜਿਹੜੀ ਪਰੇਸ਼ਾਨੀ ਉਹ ਝੇਲਣੀ ਪਈ ਸੀ ਤੇ ਜਿਹੜਾ ਸਾਰਾ ਇਲਾਕਾ ਹੈ ਉਹ ਜਿਹੜਾ ਜਲ ਥਲ ਹੋ ਗਿਆ ਸੀ ਤੇ 4-4 5-5 ਫੁੱਟ ਲੋਕਾਂ ਦੇ ਘਰਾਂ ਦੇ ਵਿੱਚ ਜਿਹੜਾ ਪਾਣੀ ਉਹ ਵੜ ਗਿਆ ਸੀ ਤੇ ਕਾਫੀ ਜਿਹੜਾ ਆਮ ਲੋਕਾਂ ਦਾ ਨੁਕਸਾਨ ਵੀ ਹੋਇਆ ਸੀ। ਸੋ ਉਸ ਦੇ ਨਾਲ ਨਜਿੱਠਣ ਦੇ ਲਈ ਹੁਣ ਜਿਹੜਾ ਪਹਿਲਾਂ ਹੀ ਜਿਹੜਾ ਕੰਮ ਹੈ ਉਹ ਸ਼ੁਰੂ ਕਰ ਦਿੱਤਾ ਗਿਆ ਹੈ ਤੇ ਬੁੱਢੇ ਦਰਿਆ ਨੂੰ ਬਿਲਕੁਲ ਜਿਹੜਾ ਸਾਫ਼ ਹੈ ਉਹ ਕੀਤਾ ਜਾ ਰਿਹਾ ਹੈ ਤੇ ਇਹ ਵੀ ਕਿਹਾ ਜਾ ਰਿਹਾ ਕਿ ਬਹੁਤ ਜਲਦ ਇਸ ਦੀ ਜਿਹੜੀ ਸਾਫ਼ ਸਫਾਈ ਵੀ ਹੋਵੇਗੀ ਤੇ ਇਸ ਨੂੰ ਜਿਹੜਾ ਛੱਤਿਆ ਵੀ ਜਾਵੇਗਾ ਤਾਂ ਕਿ ਜਿਹੜੀ ਪਿਛਲੇ ਸਾਲ ਆਮ ਲੋਕਾਂ ਨੂੰ ਜਿਹੜੀ ਪਰੇਸ਼ਾਨੀ ਝੇਲਣੀ ਪਈ ਸੀ, ਸੋ ਇਸ ਵਾਰ ਉਹ ਜਿਹੜੀ ਪਰੇਸ਼ਾਨੀ ਉਹ ਨਾ ਝੇਲਣੀ ਪਵੇ। ਤੇ ਜਿਹੜਾ ਲੱਖਾਂ ਦਾ ਪ੍ਰੋਜੈਕਟ ਹੈ ਉਹ ਇਹ ਇਸ ਵਾਰ ਜਿਹੜਾ ਕਰੋੜਾਂ ਦਾ ਪ੍ਰੋਜੈਕਟ ਹੈ ਇਸ ਨੂੰ ਜਿਹੜਾ ਸਾਫ਼ ਕਰਨ ਦੇ ਲਈ ਲੈ ਕੇ ਆਂਦਾ ਗਿਆ। ਤਾਂ ਸੋ ਬਿਲਕੁਲ ਜੇ ਗੱਲ ਕਰੀਏ ਤਾਂ MLA ਸਾਹਿਬ ਨਾਲ ਗੱਲਬਾਤ ਕੀਤੀ, MLA ਸਾਹਿਬ ਦਾ ਇਹੀ ਕਹਿਣਾ ਕੋਈ ਵੀ ਜਿਹੜੀ ਆਮ ਲੋਕਾਂ ਨੂੰ ਜਿਹੜੀ ਪਰੇਸ਼ਾਨੀ ਹੈ ਉਹ ਨਹੀਂ ਆਉਣ ਦਿੱਤੀ ਜਾਵੇਗੀ। ਹੋਰ ਅਪਡੇਟ ਲਈ ਜੁੜੇ ਰਹੋ city home ਦੇ ਨਾਲ। ਕੈਮਰਾ ਪਰਸਨ ਮੋਨੂ ਛਾਬੜਾ ਦੇ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।